ਜੇ ਭਗਵੰਤ ਮਾਨ ਸਾਡੇ ਮਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੁਣ ਲੱਗ ਗਿਆ, ਲਾਸਾਂ ਵਿਛਾ ਦਿਆਂਗੇ ਇਹਨਾਂ ਦੀਆਂ, ਲਾਸਾਂ ਲਾਸਾਂ ਵਿਛਣੀਆਂ ਚਾਹੀਦੀਆਂ ਵੀ ਇਸ ਮਾਂ ਨੂੰ ਹੱਥ ਪਾ ਲਿਆ ਯਾਰ। ਸਾਲੇ ਕਹੇ ਜਿਹੀਆਂ ਬੰਦੇ ਪਾਲਿਸੀਆਂ ਲੈ ਕੇ ਆ ਰਹੇ ਆ, ਸਾਡੀਆਂ ਜ਼ਮੀਨਾਂ ਖੋਹ ਰਹੇ ਨੇ। ਪੰਜਾਬ ਦੇ ਲੋਕ ਕੀ ਕਹਿੰਦੇ ਸੀ ਉਦੋਂ? ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਮੈਂ ਕਹਿਣਾ ਵੀ ਮੇਰਾ ਸ਼ਰਮ ਨਾਲ ਸਿਰ ਝੁਕਦਾ, ਸਾਰਾ ਪੰਜਾਬ ਕੇਜਰੀਵਾਲ ਨਾਲ। ਅੱਜ ਦੇਖ ਲਿਆ ਕਿ ਕੇਜਰੀਵਾਲ ਦੇ ਦੱਲਿਆਂ ਨੇ ਕੀ ਹਾਲ ਕਰਤਾ ਸਾਡਾ। ਸੋ ਕਾਲ ਜਿਹੜਾ ਸੰਵਿਧਾਨ ਆ, ਸਾਨੂੰ ਇਨਸਾਫ ਨਹੀਂ ਦੇ ਰਿਹਾ। ਅੱਜ ਸਾਡੇ ਘਰਾਂ 'ਚ ਵੜ ਗਿਆ, ਅੱਜ ਸਾਡੇ ਚੁੱਲ੍ਹਿਆਂ ਤੇ ਆ ਗਏ ਇਹ ਲੋਕ, ਇੰਨੇ ਤਾਕਤਵਰ ਹੋ ਗਏ। ਇੱਕ ਸ਼ਰਾਬੀ ਕਬਾਬੀ ਸਾਡੀ ਆਇਡੈਂਟੀਟੀ ਨੂੰ ਖਤਮ ਕਰੂਗਾ, ਸਾਡੀ ਹੋਂਦ ਨੂੰ ਖਤਮ ਕਰੂ ਭਗਵੰਤ ਮਾਨ, ਸਾਡੀਆਂ ਜ਼ਮੀਨਾਂ ਖੋਊਗਾ। ਜ਼ਮੀਨ ਤਾਂ ਇੱਕ ਇੰਚ ਵੀ ਜੇ ਇੱਕ ਇੰਚ ਸਾਡਾ ਕੋਈ ਦਾਣਾ ਚੱਕ ਕੇ ਲੈ ਜਾਏ ਨਾ ਕਿਸਾਨ, ਤਾਂ ਉਹਦਾ ਗਲ ਲਾਹ ਦਿੰਦਾ, ਤੇ ਤੂੰ ਸਾਰੀ ਜ਼ਮੀਨ ਸਾਡੇ ਹੱਥ ਆਉਣ ਨੂੰ ਫਿਰਦਾ, ਤੇ ਤੇਰਾ ਬਣੂ ਕੀ ਭਗਵੰਤ ਮਾਨ? ਮੈਂ ਬੜਾ ਕਰਜ਼ਾਈ ਹੋਇਆ, ਪਰ ਅੱਜ ਤੱਕ ਜਿਹੜੀ ਆਪਦੀ ਮਾਂ ਜ਼ਮੀਨ ਜਿਹਨੂੰ ਕਹਿੰਦੇ ਆ ਨਾ, ਉਹ ਵੇਚੀ ਜੀ ਨਹੀਂ ਕਰਦਾ ਵੇਚਣ ਦਾ। ਸਾਡੇ ਕਿਸਾਨਾਂ ਨੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਭਗਵੰਤ ਮਾਨ, ਕਿੱਡਾ ਹੰਕਾਰੀ ਹੋ ਗਿਆ, ਇੱਥੇ ਰੁੜਦਾ ਫਿਰਦਾ ਸੀ। ਇਹ ਲੋਕਾਂ ਨੇ ਜਿਨ੍ਹਾਂ ਨੇ ਚੁਣਿਆ ਨਾ ਇਹਨੂੰ, ਸਭ ਤੋਂ ਵੱਡੇ ਦੁਸ਼ਮਣ ਪੰਜਾਬ ਦੇ ਉਹ ਨੇ।
Land Pooling Policy ਤੇ ਜਿੱਥੇ ਇੱਕ ਪਾਸੇ ਸਰਕਾਰ ਇਹ ਪ੍ਰਚਾਰ ਰਹੀ ਹੈ ਕਿ ਇਹ ਪਾਲਿਸੀ ਕਿਸਾਨਾਂ ਦੇ ਹਿੱਤ ਹੈ, ਅਸੀਂ ਇਸ ਪਾਲਿਸੀ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਕਰੋੜਾਂ ਦੀਆਂ ਬਣਾਵਾਂਗੇ, ਤਾਂ ਉੱਥੇ ਹੀ ਇਸੇ ਪ੍ਰਚਾਰ ਦਾ ਕਿਸਾਨਾਂ ਦੇ ਵੱਲੋਂ, ਕਿਸਾਨ ਆਗੂਆਂ ਦੇ ਵੱਲੋਂ ਮੋੜਵਾਂ ਜਵਾਬ ਜਿਹੜਾ ਉਹ ਦਿੱਤਾ ਜਾ ਰਿਹਾ। ਪਿੰਡਾਂ ਦੇ ਵਿੱਚ ਇਕੱਠ ਇਸ ਪਾਲਿਸੀ ਦੇ ਖਿਲਾਫ ਹੋਣੇ ਸ਼ੁਰੂ ਹੋ ਗਏ ਨੇ। ਆਵਾਜ਼ ਇਹ ਵੀ ਆ ਰਹੀ ਹੈ ਕਿ ਇਹ ਪਾਲਿਸੀ ਇਹ ਨਾ ਹੋਵੇ ਕਿ ਕਿਤੇ ਇਸ ਸਰਕਾਰ ਦੇ ਗਲੇ ਦੀ ਹੱਡੀ ਬਣ ਜੇ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਨਾਲ ਸਾਬਕਾ ਸਰਪੰਚ ਬਾਈ ਸੁਖਵਿੰਦਰ ਸਿੰਘ ਕਲਕੱਤਾ ਹੋਣਗੇ। Land Pooling Policy ਨੂੰ ਸਰਕਾਰ ਇਹ ਕਹਿੰਦੀ ਆ ਕਿ ਇਸ ਪਾਲਿਸੀ ਦੇ ਨਾਲ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਕਹਿੰਦੇ ਬਹੁਤ ਕਰੋੜੀਆਂ ਕਰ ਦਾਂਗੇ, ਕਿਸਾਨਾਂ ਦਾ ਵਿਕਾਸ ਕਰਾਂਗੇ।
ਜਸ ਜੀ, Land Pooling Policy ਜਿਹੜੀ ਹੈ, ਇਹ ਸਾਡੀ ਜਿਹੜੀ ਚੜ੍ਹਦੀ ਕਲਾ ਗਈ ਪੰਜਾਬ ਦੀ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼। ਲੈਂਡ ਦੇ ਸਿਰ ਤੇ, ਜ਼ਮੀਨ ਦੇ ਸਿਰ ਤੇ, ਜਿਹਨੂੰ ਅਸੀਂ ਮਾਂ ਕਹਿੰਦੇ ਆ, ਸਿੱਖਾਂ ਨੇ, ਪੰਜਾਬੀਆਂ ਨੇ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਦੁਨੀਆ ਤੇ। ਜੇ ਅੱਜ ਪੰਜਾਬੀ ਦਾ ਨਾਂ ਗਾ, ਸਿੱਖ ਦਾ ਨਾਂ, ਤਾਂ ਉਹ ਉਸ ਦੀ ਜ਼ਮੀਨ ਕਰਕੇ ਆ। ਜੇ ਦੇਸ਼ 'ਚ ਕਿਤੇ ਇਹ ਗੱਲ ਕਹੀ ਜਾਂਦੀ ਆ ਵੀ ਸਿੱਖ ਪੰਜਾਬੀ ਜਿੱਥੋਂ ਖੜਦਾ ਉੱਥੋਂ ਲਾਈਨ ਸ਼ੁਰੂ ਹੁੰਦੀ ਆ, ਤਾਂ ਸਾਡੀ ਜ਼ਮੀਨ ਕਰਕੇ। ਸੋ ਇਹ ਜਿਹੜੀ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਸਾਡੀ ਜ਼ਮੀਨ ਹੈ, ਇਹ ਸਮੇਂ ਦੀਆਂ ਸਰਕਾਰਾਂ ਦੀ ਜਿਹੜਾ ਅੱਖ 'ਚ ਵੱਡੀ ਕਿਰਕਰੀ ਹੈ। ਸੋ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਅੱਜ ਇਹ ਜਾਇਜ਼ ਨਜਾਇਜ਼ ਤਰੀਕਿਆਂ ਨਾਲ, ਪੈਸੇ ਦੇ ਜ਼ੋਰ ਤੇ, ਬੇਈਮਾਨੀ ਨਾਲ, ਮੱਕਾਰੀ ਨਾਲ ਜਿਹੜੀ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਸੀ, ਜਿਹਨੂੰ ਅਸੀਂ ਮਾਂ ਕਹਿੰਦੇ ਆ, ਉਸ ਤੇ ਕਬਜ਼ਾ ਕਰਨਾ ਚਾਹੁੰਦੇ ਆ। ਸੋ ਜੇ ਮੈਂ ਲੈਂਡ ਪੂਲਿੰਗ ਕਹਾਂ, ਅੱਜ ਦੀ ਨਹੀਂ ਲੈਂਡ ਪੂਲਿੰਗ ਹੋ ਰਹੀ ਸਾਡੇ ਹੱਥੋਂ। ਸਾਡੇ ਹੱਥੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਾਡੀ ਜ਼ਮੀਨ ਖੋਹੀ ਗਈ ਹੈ। ਖੈਬਰ ਦਰਿਆ ਤੱਕ ਸਾਡੀ ਜ਼ਮੀਨ ਸੀ, ਲੇਹ ਲਦਾਖ ਤੱਕ ਪੰਜਾਬ ਦਾ ਰਾਜ ਸੀ। ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਹਰਿਆਣਾ, ਸਿੱਖ ਰਾਜ ਦੇ ਝੰਡੇ ਲਾਲ ਕਿਲੇ ਤੱਕ ਝੂਲਦੇ ਸੀ। ਸੋ ਸਾਡੀ ਆਇਡੈਂਟੀਫਿਕੇਸ਼ਨ ਖਤਮ ਨਹੀਂ ਕੀਤੀ ਗਈ ਤਾਂ ਹੋਰ ਕੀ ਕੀਤਾ ਗਿਆ? ਅੱਜ ਜੇ ਸਾਡੀ ਮਾਂ ਦੀ ਗੱਲ ਆ ਗਈ, ਜੇ ਭਗਵੰਤ ਮਾਨ ਸਾਡੇ ਮਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੁਣ ਲੱਗ ਗਿਆ, ਤਾਂ ਭਗਵੰਤ ਮਾਨਾ ਫਿਰ ਤੂੰ ਸਾਨੂੰ ਸਪਸ਼ਟ ਸੰਦੇਸ਼ ਦਿੱਤਾ ਹੈਗਾ। ਆਪਦੇ ਦਫ਼ਤਰ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਲਾ ਕੇ, ਇੱਕ ਪਾਸੇ ਭਗਤ ਸਿੰਘ ਦੀ ਫੋਟੋ ਲਾ ਕੇ, ਜੇ ਕਾਨੂੰਨ ਨਾਲ ਤੂੰ ਨਾ ਰੁਕਿਆ, ਜਿਹੜਾ ਤੁਹਾਡਾ ਭੂਮੀ ਅਧਿਗ੍ਰਹਿਣ ਬਿੱਲ ਕਾਨੂੰਨ ਕਹਿੰਦਾ ਵੀ ਅੱਸੀ ਪਰਸੈਂਟ ਲੋਕ ਜਦੋਂ ਤੱਕ ਸਹਿਮਤ ਨਹੀਂ ਹੁੰਦੇ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਜੇ ਤੂੰ ਕਾਨੂੰਨ ਨਾਲ ਬਾਬਾ ਸਾਹਿਬ ਭੀਮ ਰਾਓ ਦੇ ਅੰਬੇਦਕਰ ਦੇ ਕਾਨੂੰਨ ਨਾਲ ਨਾ ਰੁਕਿਆ, ਫਿਰ ਜਿਹੜੀ ਭਗਤ ਸਿੰਘ ਦੀ ਤਸਵੀਰ ਹੈ ਨਾ, ਜਿਸ ਤਰ੍ਹਾਂ ਬੇਅੰਤ ਤੇ ਬੁਚੜੇ ਦੇ ਚਿਥੜੇ ਉੜੇ ਸੀ, ਉਹ ਦੂਰ ਉਹ ਦੂਰ ਉਹ ਦਿਨ ਦੂਰ ਨਹੀਂ ਤੇਰੇ ਵੀ। ਅੱਜ ਮੈਂ ਕਹਿਣਾ ਮੈਂ ਹਤਾਸ਼ ਹਾਂ, ਨਿਰਾਸ਼ ਹਾਂ ਵੀ ਜੇ ਜੀਤ ਜੀਤ ਜਿਹਦੇ ਸਿਰ ਤੇ ਅਸੀਂ ਜਾਣੇ ਜਾਂਦੇ ਹਾਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਜਿਹਦੇ ਸਿਰ ਤੇ ਅਸੀਂ ਸਾਡੀ ਆਇਡੈਂਟੀਫਿਕੇਸ਼ਨ ਆ, ਸਾਡੀ ਜ਼ਮੀਨ ਜੇ ਉਹ ਖੋਹ ਲਈ ਸਾਤੋਂ ਕੀ ਬਚੇਗਾ ਸਾਡੇ ਸਿਰ ਹੱਥ।
ਪਰ ਇਹਨਾਂ ਦੇ ਮੰਤਰੀ ਤਾਂ ਇਹ ਕਹਿੰਦੇ ਨੇ, ਪ੍ਰਚਾਰ ਤੁਸੀਂ ਵੀ ਸੁਣਿਆ ਹੋਣਾ, ਹਰ ਮੰਤਰੀ ਦੀ ਵੀਡੀਓ ਆਉਂਦੀ ਆ, ਕਹਿੰਦੇ ਕਿ ਕਿਸਾਨ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਆ, ਫੋਟੋਜ਼ ਆਉਂਦੀਆਂ ਨੇ, ਕਹਿੰਦੇ ਕਿਸਾਨ ਖੁਸ਼ੀ-ਖੁਸ਼ੀ ਜ਼ਮੀਨਾਂ ਸਾਨੂੰ ਦੇ ਰਹੇ ਆ। ਕਹਿੰਦੇ ਜਿਹੜੇ ਲੋਕ ਉਹ ਕਹਿ ਰਹੇ ਨੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਚੰਗੀ ਨਹੀਂ, ਉਹ ਕਹਿੰਦੇ ਗੁੰਮਰਾਹ ਕਰ ਰਹੇ ਨੇ ਕਿਸਾਨਾਂ ਨੂੰ।
ਦੇਖੋ, ਬੇਈਮਾਨੀ ਮੱਕਾਰੀ ਦਾ ਰਾਜ ਪ੍ਰਬੰਧ ਕਾਇਮ ਹੈ। ਬੇਈਮਾਨੀ ਤੇ ਮੱਕਾਰੀ ਦੇ ਸਿਰ ਤੇ, ਠੀਕ ਆ, ਅਰਵਿੰਦ ਕੇਜਰੀਵਾਲ ਨੇ ਤੇ ਅੰਨਾ ਹਜ਼ਾਰੇ ਨੇ ਸਭ ਤੋਂ ਵੱਡੀ ਮੱਕਾਰੀ ਕੀਤੀ। ਇੱਕ ਔਰਤ ਦਾ ਅਪਮਾਨ ਹੋਇਆ ਸੀਗਾ ਦਿੱਲੀ ਵਿਖੇ, ਨਿਰਭਿਆ ਕਾਂਡ ਹੋਇਆ ਸੀ, ਉਸ ਬੱਚੀ ਨਾਲ ਬਲਾਤਕਾਰ ਹੋਇਆ ਸੀ। ਉੱਥੋਂ ਉਪਜੀ ਵੀ ਇਹ ਪਾਰਟੀ ਆ, ਬੇਈਮਾਨੀ ਤੇ ਮੱਕਾਰੀ ਦੇ ਸਿਰ ਤੇ ਉਪਜੀ ਸੀ ਇਹ ਪਾਰਟੀ। ਕੀ ਕਹਿੰਦੇ ਸੀਗੇ ਪੰਜਾਬ ਦੇ ਲੋਕ, ਕੀ ਕਹਿੰਦੇ ਸੀ ਉਦੋਂ? ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਮੈਂ ਕਹਿਣਾ ਵੀ ਮੇਰਾ ਸ਼ਰਮ ਨਾਲ ਸਿਰ ਝੁਕਦਾ, ਸਾਰਾ ਪੰਜਾਬ ਕੇਜਰੀਵਾਲ ਨਾਲ। ਅੱਜ ਦੇਖ ਲਿਆ ਕਿ ਕੇਜਰੀਵਾਲ ਦੇ ਵਾਲਿਆਂ ਨੇ ਕੀ ਹਾਲ ਕਰਤਾ ਸਾਡਾ। ਮੈਂ ਮਾੜੇ ਸ਼ਬਦ ਵਰਤ ਰਿਹਾ ਇਹਨਾਂ ਦੇ, ਕਿਉਂਕਿ ਮੇਰੇ ਕੋਲ ਦੂਸਰਾ ਰਾਹ ਨਹੀਂਗਾ। ਸੋ ਕਾਲ ਜਿਹੜਾ ਸੰਵਿਧਾਨ ਆ ਸਾਨੂੰ ਇਨਸਾਫ ਨਹੀਂ ਦੇ ਰਿਹਾ। ਅੱਜ ਸਾਡੇ ਘਰਾਂ 'ਚ ਵੜ ਗਿਆ, ਅੱਜ ਸਾਡੇ ਚੁੱਲ੍ਹਿਆਂ ਤੇ ਆ ਗਏ ਇਹ ਲੋਕ, ਇੰਨੇ ਤਾਕਤਵਰ ਹੋ ਗਏ। ਇੱਕ ਕਬਾਬੀ ਸਾਡੀ ਆਇਡੈਂਟੀਟੀ ਨੂੰ ਖਤਮ ਕਰੂਗਾ, ਸਾਡੀ ਹੋਂਦ ਨੂੰ ਖਤਮ ਕਰੂ ਭਗਵੰਤ ਮਾਨ, ਸਾਡੀਆਂ ਜ਼ਮੀਨਾਂ ਖੋਊਗਾ। ਤੇ ਜਿਹੜੇ ਇਹਨਾਂ ਦੇ ਮੰਤਰੀ ਕਹਿ ਰਹੇ ਨੇ ਗਾਹੇ ਵਗਾਹੇ ਤੁਹਾਨੂੰ ਜ਼ਮੀਨਾਂ ਤੋਂ ਇਹ ਲਾਂਭੇ ਕਰ ਸਕਦੇ ਆ। ਜੋ ਜ਼ਮੀਨ ਜਿਹਨੇ ਵੇਚਣੀ ਆ ਉਹਦੇ ਵਾਸਤੇ ਮੁੱਲ ਆ, ਜਿਹਨੇ ਵੇਚਣੀ ਨਹੀਂ ਉਹਦੇ ਵਾਸਤੇ ਮੁੱਲ ਕੋਈ ਆ ਜ਼ਮੀਨ ਦਾ? ਜੇ ਦੋ ਕਰੋੜ ਦੀ ਆ ਤੁਹਾਨੂੰ ਚਾਰ ਕਰੋੜ ਵੀ ਫੜਾ ਦੇਣਗੇ, ਪੰਜ ਕਰੋੜ ਵੀ ਫੜਾ ਦੇਣਗੇ। ਅੱਜ ਮੈਨੂੰ ਡਰ ਹੈ ਕਿਤੇ ਮੇਰੇ ਕਿਸਾਨ ਵੀਰ ਟੁੱਟ ਨਾ ਜਾਣ, ਕਿਉਂਕਿ ਮੈਂ ਨਹੀਂ ਟੁੱਟਿਆ।
ਮੇਰੇ ਫਾਦਰ ਹੋਰਾਂ ਨੇ ਮੈਨੂੰ ਇਹ ਸਾਰੀਆਂ ਚੀਜ਼ਾਂ ਸਮਝਾਈਆਂ। ਬਹੁਤ ਛੋਟੇ ਕਿਸਾਨ ਸੀ, ਕਲਕੱਤੇ ਗਏ, ਲੇਬਰਾਂ ਕੀਤੀਆਂ, ਗੱਡੀਆਂ ਬਣਾਈਆਂ, ਪਰ ਉੱਥੇ ਨਹੀਂ ਆ ਕੇ ਜਿਹੜੀ ਸਰਮਾਇਆ ਬਣਾਇਆ ਪੰਜਾਬ 'ਚ ਬਣਾਇਆ, ਜ਼ਮੀਨਾਂ ਖਰੀਦੀਆਂ। ਠੀਕ ਹੈ, ਅੱਜ ਮੈਂ ਲੜਾਈ ਲੜਦਾ ਲੜਦਾ ਆਮ ਆਦਮੀ ਦੇ ਖਿਲਾਫ ਜਾਂ ਸਮਾਜ 'ਚ ਜਿਹੜਾ ਸੰਘਰਸ਼ ਕਰ ਰਿਹਾ, ਕਾਫੀ ਵੱਡੀ ਲੜਾਈ ਲੜੀ ਆ, ਮੈਂ ਬੜਾ ਕਰਜ਼ਾਈ ਹੋਇਆ, ਪਰ ਅੱਜ ਤੱਕ ਜਿਹੜੀ ਆਪਦੀ ਮਾਂ ਜ਼ਮੀਨ ਜਿਹਨੂੰ ਕਹਿੰਦੇ ਆ ਨਾ, ਉਹ ਵੇਚੀ ਨਹੀਂ, ਜੀ ਨਹੀਂ ਕਰਦਾ ਵੇਚਣ ਦਾ। ਮਨਜਿੰਦਰ, ਸੱਚੀ ਕਹਿਣਾ ਦਿਲੋਂ, ਇੰਨਾ ਔਖੇ ਹੋਣ ਤੋਂ ਬਾਅਦ ਜੀ ਨਹੀਂ ਕਰਦਾ। ਪਰ ਜੇ ਸਾਡੀਆਂ ਜ਼ਮੀਨਾਂ ਲੈਣ ਤੇ ਆ ਗਏ, ਫਿਰ ਇਹਨਾਂ ਨੂੰ ਬਖਸ਼ਾਂਗੇ ਨਹੀਂ। ਫਿਰ ਉਹ ਗੁਰੂ ਸਾਹਿਬ ਨੇ ਜਿਹੜਾ ਕਿਹਾ ਨਾ, ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ।
ਲੱਗਦਾ ਕਿ ਸੌਖਿਆਂ ਫਿਰ ਐ ਹੱਥ ਪੈਰ ਪਾ ਲੈਣਗੇ ਜ਼ਮੀਨਾਂ 'ਚ।
ਐ ਸਾਡੀਆਂ ਜ਼ਮੀਨਾਂ 'ਚ ਜੇ ਪੰਜਾਬੀ ਇੱਕ ਹੋ ਗਏ ਨਾ, ਜ਼ਮੀਨਾਂ 'ਚ ਨਹੀਂ ਵੜ ਸਕਦੇ। ਵਿਛਾ ਦਿਆਂਗੇ ਇਹਨਾਂ ਦੀਆਂ ਲਾਸ਼ਾਂ, ਵਿਛਣੀਆਂ ਚਾਹੀਦੀਆਂ ਵੀ ਇਸ ਤੋਂ ਮਾਂ ਨੂੰ ਹੱਥ ਪਾ ਲਿਆ ਯਾਰ। ਇਹ ਕਹੇ ਜਿਹੀਆਂ ਬੰਦੇ ਪਾਲਿਸੀਆਂ ਲੈ ਕੇ ਆ ਰਹੇ ਆ, ਸਾਡੀਆਂ ਜ਼ਮੀਨਾਂ ਖੋਹ ਰਹੇ ਨੇ। ਜੇ ਜ਼ਮੀਨਾਂ ਸਾਡੇ ਪੱਲੇ ਸਾਡੇ ਪੱਲੇ ਰਹੂਗੀ, ਅਸੀਂ ਤਾਂ ਜ਼ਮੀਨਾਂ ਦੇ ਸਿਰ ਤੇ ਆ ਨਾ। ਸਾਡਾ ਕਿਸਾਨ ਵੀ ਜ਼ਮੀਨ ਦੇ ਸਿਰ ਤੇ, ਸਾਡਾ ਮਜ਼ਦੂਰ ਵੀ ਜ਼ਮੀਨ ਦੇ ਸਿਰ ਤੇ ਆ।
ਪਰ ਉਹ ਕਹਿੰਦੇ ਖੋਹਦੇ ਥੋੜੀ ਨਾ, ਅਸੀਂ ਖੋਹਦੇ ਨਹੀਂ, ਕਹਿੰਦੇ ਜਿਹਨੇ ਦੇਣੀ ਆ ਦੇ ਦਿਓ, ਜੇ ਨਹੀਂ ਦੇਣੀ ਨਾ ਦਿਓ।
ਅਰਬਨ ਸਟੇਟ ਡਿਵੈਲਪ ਹੋ ਗਈ ਸਾਡੀ ਜ਼ਮੀਨ ਤੇ। ਦੱਸੋ, ਉੱਥੇ ਡੈਰੀ ਫਾਰਮ ਸਾਡਾ ਗਿਆ, ਸਾਡੀ ਕਿਸਾਨੀ ਗਈ, ਸਾਡਾ ਨਰੇਗਾ ਗਿਆ, ਫਿਰ ਸਾਡੇ ਪੱਲੇ ਕੀ ਬਚੂਗਾ? ਤੇ ਸਾਨੂੰ ਸਮੇਂ ਦੀ ਸਰਕਾਰ ਕਿੱਧਰ ਨੂੰ ਲੈ ਕੇ ਜਾ ਰਹੀ ਹੈ? ਇਸ ਇਹ ਮੈਂ ਤਾਂ ਕਹਿ ਰਿਹਾ ਵੀ ਪੰਜਾਬੀ ਹਿੰਦੂ ਵੀ ਆ, ਪੰਜਾਬੀ ਸਿੱਖ ਵੀ ਆ, ਸਾਡਾ ਸੇਮ ਬਲੱਡ ਆ ਇੱਥੇ। ਮੈਂ ਇਕੱਲੀ ਸਿੱਖ ਦੀ ਨਹੀਂ ਗੱਲ ਕਰ ਰਿਹਾ ਵੀ ਸਿੱਖ ਹੀ ਉੱਠਦੇ ਆ, ਹਿੰਦੂ ਵੀਰਾਂ ਨੂੰ ਵੀ ਕਹਿਣਾ ਵੀ ਇਹ ਜ਼ਮੀਨਾਂ ਦੇ ਸਿਰ ਤੇ ਹੋ ਤੁਸੀਂ, ਤੁਹਾਡੀਆਂ ਜੇ ਆੜਤਾਂ ਚੱਲਦੀਆਂ ਜ਼ਮੀਨਾਂ ਦੇ ਸਿਰ ਤੇ ਚੱਲਦੀਆਂ। ਅੱਜ ਦੇਖੋ ਸੈਂਟਰ ਵੀ ਸਾਡਾ ਦੁਸ਼ਮਣ ਬਣਿਆ ਵਾ। ਪੰਜਾਹ ਜਿਹੜੀ ਕਿਲੋਮੀਟਰ ਦੀ ਜਿਹੜੀ ਜ਼ਮੀਨ ਆ ਉਹ ਸੈਂਟਰ ਨੇ ਹਥਿਆ ਲਈ ਹੈ ਬਾਰਡਰ ਸਟੇਟ ਬਾਰਡਰ ਦੇ ਨਾਲ ਨਾਲ, ਠੀਕ ਆ। ਤੇ ਜਿਹੜੀ ਅਸੀਂ ਲੇਹ ਲਦਾਖ ਤੱਕ ਦੀ ਗੱਲ ਕਰਦੇ ਸੀ, ਉਹ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਬਖਸ਼ਿਆ ਨਹੀਂ, ਪਾਕਿਸਤਾਨ ਅੱਡ ਕਰਤਾ। ਕਿਹਦੀ ਵੰਡ ਹੋਈ? ਹਿੰਦੁਸਤਾਨ ਦੀ ਵੰਡ ਨਹੀਂ ਹੋਈ, ਵੰਡ ਹੋਈ ਹੈ ਪੰਜਾਬ ਦੀ। ਲਹਿੰਦਾ ਪੰਜਾਬ ਸਾਡਾ ਐਡਾ ਵੱਡਾ, ਜਿਹੜੀ ਸਾਡੀ ਜ਼ਮੀਨ ਸੀ ਉਹ ਚਲੀ ਗਈ ਉੱਥੇ, ਤੁਹਾਡਾ ਕੀ ਗਿਆ? ਸਿੱਖਾਂ ਨੂੰ ਖਤਮ ਕਰਨ ਦੀ ਪਾਲਿਸੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਮੈਂ ਹਮੇਸ਼ਾ ਇਹ ਚੀਜ਼ਾਂ ਨੂੰ ਨਾਲ ਜੋੜ ਕੇ ਚੱਲਦਾ ਵੀ ਜਿਹੜਾ ਨਸ਼ਾ ਹੈਗਾ, ਨਸ਼ਾ ਕੀ ਚੀਜ਼ ਹੈ? ਨਸ਼ਾ ਤੁਹਾਡੀ ਜ਼ਬਾਨੀ ਨੂੰ ਖਤਮ ਕਰਨ ਦਾ ਸਮੇਂ ਦੀਆਂ ਸਰਕਾਰਾਂ ਪ੍ਰੋਕਸੀ ਵਾਰ ਰਾਹੀਂ ਹਥਿਆਰ ਹੈ ਉਹਨਾਂ ਕੋਲ।
ਅਮਨ ਅਰੋੜਾ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਅੱਜ ਅਕਾਲੀ ਕਾਂਗਰਸੀ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਨੇ, ਕਹਿੰਦੇ ਇਹਨਾਂ ਵੇਲੇ ਕਿਹੜਾ ਲੈਂਡ ਪੂਲਿੰਗ ਜਿਹੜੀ ਹੈਗੀ ਨਹੀਂ ਸੀ, ਅੱਜ ਕਹਿੰਦੇ ਇਹ ਵਿਰੋਧ ਕਰੀ ਜਾਂਦੇ ਨੇ, ਐਡੀ ਚੰਗੀ ਪਾਲਿਸੀ ਹੈ।
ਇਹ ਨਲਾਇਕ ਰਾਜ ਪ੍ਰਬੰਧ ਹੁੰਦਾ ਨਾ, ਉਹ ਦੂਜਿਆਂ ਨੂੰ ਦੋਸ਼ ਦਿੰਦਾ ਹੁੰਦਾ।
ਮੈਂ ਵੀ ਸਰਪੰਚੀ ਕੀਤੀ ਹੈ, ਮੈਂ ਪਿਛਲੇ ਸੱਤਰ ਸਾਲਾਂ ਦੇ ਤੋਂ ਨਹੀਂ ਗਿਆ ਵੀ ਸਹਿਣੇ 'ਚ ਉਹਨਾਂ ਨੇ ਕੀ ਕੁਛ ਕੀਤਾ ਕੀ ਨਹੀਂ, ਜਾਂ ਉਹਨਾਂ ਦੀਆਂ ਜਾਂਚਾਂ ਨਹੀਂ ਲਵਾਈਆਂ ਕੀ ਖਾ ਗਏ। ਆਪਣੀ ਬਾਲ ਕੇ ਸੇਕ ਕੇ ਸਹਿਣੇ ਨੂੰ ਵਿਕਾਸ ਪੱਖੋਂ ਲੈ ਕੇ ਗਿਆ ਵਰਲਡ ਲੈਵਲ ਤੇ, ਆਵਾਜ਼ ਬੁਲੰਦ ਕੀਤੀ ਹੈ ਪਿੰਡ ਦੀ। ਇੱਕ ਹੰਕਾਰੀ ਐਮ ਐਲ ਏ ਆਇਆ, ਉਹਨੂੰ ਜਵਾਬ ਦਿੱਤਾ, ਠੀਕ ਆ, ਲੋਕ ਰਾਜ ਨਾਲ ਜਵਾਬ ਦਿੱਤਾ ਨਾ, ਉਹ ਸਾਡੇ ਲਫੜੇ ਮਾਰ ਰਿਹਾ। ਤੇ ਦੱਸੋ ਇਹ ਭਗਵੰਤ ਮਾਨ ਚੀਜ਼ ਕੀ ਹੈ? ਪਰ ਇੱਕ ਜ਼ਰੂਰ ਹੈ, ਅਸੀਂ ਹੁਨਰਮੰਦ ਆ, ਅਸੀਂ ਬੜੇ ਟੈਲੈਂਟਡ ਆ, ਅਸੀਂ ਕਿਸਮਤ ਮੂਹਰੇ ਹਾਰ ਜਾਂਦੇ ਹਾਂ। ਕਿਸਮਤ ਨੇ ਜਿਹੜੀ ਚੀਜ਼ ਦੇਣੀ ਹੈ ਨਾ, ਤੁਹਾਨੂੰ ਘਰੇ ਬੈਠੇ ਨੂੰ ਛੱਪੜ ਫਾੜ ਕੇ ਲਫੇੜੇ ਮਾਰ ਮਾਰ ਦੇ ਦੇਣੀ ਹੈ। ਇਹਨਾਂ ਨੂੰ ਕਿਸਮਤ ਨੇ ਚੀਜ਼ਾਂ ਪਾਤਸ਼ਾਹੀਆਂ ਬਖਸ਼ਤੀਆਂ, ਪਰ ਕਿਸਮਤ ਤਮਾਸ਼ਾ ਤੁਹਾਡਾ ਜ਼ਰੂਰ ਦੇਖਦੀ ਹੈ ਵੀ ਜਿਹੜੀ ਚੀਜ਼ ਇਹਨਾਂ ਨੂੰ ਬਖਸ਼ੀ ਹੈ ਉਹ ਹੰਢਾ ਸਕਦਾ ਕਿ ਨਹੀਂ। ਤਮਾਸ਼ਾ ਦੇਖਿਆ ਕਿਸਮਤ ਨੇ ਇਹਨਾਂ ਦਾ, ਸਾਰੇ ਬਾਜ਼ਾਰ ਦੇਖਿਆ ਤੇ ਤਮਾਸ਼ਾ ਬਣ ਗਿਆ ਕਿ ਨਹੀਂ ਇਹਨਾਂ ਦਾ। ਇਹ ਜਿਹੜੀਆਂ ਪਾਤਸ਼ਾਹੀਆਂ ਇਹਨਾਂ ਨੂੰ ਬਖਸ਼ੀਆਂ ਉਹ ਹੰਢਾ ਨਹੀਂ ਸਕੇ ਆਮ ਆਦਮੀ ਵਾਲੇ।
ਪਰ ਉਹ ਤਾਂ ਕਹਿੰਦੇ ਪਰ ਉਹ ਤਾਂ ਕਹਿੰਦੇ ਕਿ ਹੁਣ ਵੀ ਛੱਪਰ ਫਾੜ ਕੇ ਅਸੀਂ ਅਸੀਂ ਵੀ ਜਿਹੜਾ ਹੈਗਾ ਛੱਪਰ ਫਾੜ ਕੇ ਦੇਵਾਂ, ਕਹਿੰਦੇ ਕਰੋੜਾਂ ਦੀਆਂ ਤੁਹਾਡੀਆਂ ਜ਼ਮੀਨਾਂ ਕਰ ਦਾਂਗੇ, ਜਿੰਨਾ ਚਿਰ ਸਾਡਾ ਉੱਥੇ ਜਿਹੜੀ ਹੈਗੀ ਆ ਡਿਵੈਲਪਮੈਂਟ ਨਹੀਂ ਹੁੰਦੀ ਉਨਾ ਚਿਰ ਇੱਕ ਇੱਕ ਲੱਖ ਰੁਪਇਆ ਜਿਹੜਾ ਹੈਗਾ ਤੁਹਾਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਦੇਵਾਂਗੇ।
ਨਹੀਂ, ਲੱਖ ਰੁਪਈਆ ਅਸੀਂ ਕਰਨਾ ਹੈ ਕੀ? ਅਸੀਂ ਆਪਦੀ ਜਿਹੜੀ ਚੀਜ਼ ਸਾਡੀ ਹੈ, ਜਿਹੜਾ ਤੁਹਾਡਾ ਕਾਨੂੰਨ ਸੋ ਕਾਲ ਕਹਿੰਦਾ, ਭਾਰਤ ਦੀ ਸੰਵਿਧਾਨ ਨੇ ਪਾਸ ਕਰਤਾ, ਭੂਮੀ ਅਧਿਗ੍ਰਹਿਣ ਬਿੱਲ ਪਾਸ ਕਰਤਾ ਵੀ ਅੱਸੀ ਪਰਸੈਂਟ ਲੋਕ ਜੇ ਸਹਿਮਤ ਨਾ ਹੋਣ ਫਿਰ ਤੁਸੀਂ ਆਪਦੇ ਜਿਹੜਾ ਬੇਈਮਾਨ ਲੋਟੂ ਟੋਲਾ ਆਪਦੀ ਮੀਡੀਆ ਰਾਹੀਂ, ਆਪਦੇ ਲੋਕਾਂ ਰਾਹੀਂ, ਆਪਦੇ ਮੰਤਰੀਆਂ ਰਾਹੀਂ ਇਹ ਪ੍ਰਚਾਰ ਕਰ ਰਹੇ ਹੋ। ਫਿਰ ਇੱਕ ਦੋ ਬੰਦੇ ਨੇ ਜਿਹਨੇ ਤੁਹਾਡਾ ਪ੍ਰਚਾਰ ਕੀਤਾ ਆਮ ਆਦਮੀ ਦੇ ਵਰਕਰਾਂ ਨੂੰ, ਉਹ ਮੁੱਕਰ ਕਿਉਂ ਗਏ? ਸੋ ਇਹ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ। ਤੇ ਮੈਂ ਕਹਿਣਾ ਵੀ ਤੁਸੀਂ ਹਿੰਦੁਸਤਾਨ ਦੀ ਗੌਰਮੈਂਟ ਨੂੰ ਸੁਚੇਤ ਕਰਦਾ ਵੀ ਤੁਸੀਂ ਸਾਜ਼ਿਸ਼ ਸਾਡੇ ਖਿਲਾਫ ਕਰ ਰਹੇ ਹੋ, ਸਾਡੀਆਂ ਜ਼ਮੀਨਾਂ ਖੋਹ ਰਹੇ ਹੋ, ਸਾਡੇ ਬੱਚਿਆਂ ਨੂੰ ਨਸ਼ੇ ਦਾ ਹੜ੍ਹ 'ਚ ਮਾਰ ਰਹੇ ਹੋ, ਪਰ ਸਭ ਤੋਂ ਵੱਡਾ ਨੁਕਸਾਨ ਹਿੰਦੁਸਤਾਨ ਨੂੰ ਹੋਣਾ। ਜੇ ਪੰਜਾਬ ਦਾ ਗੱਭਰੂ ਬਾਰਡਰ ਤੇ ਨਾਲ ਖੜਿਆ ਨਾ, ਤੇ ਫਿਰ ਹਿੰਦੁਸਤਾਨ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਕਿਹਦੀਆਂ ਸ਼ਹੀਦੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ? ਤੇ ਮੈਨੂੰ ਭਗਵੰਤ ਮਾਨ ਦੱਸੇ ਵੀ ਇਹਨਾਂ ਦੇ ਚਾਰ ਸਾਲ ਦੇ ਰਾਜ ਪ੍ਰਬੰਧ 'ਚ ਰੇਸ਼ੀਓ ਜੱਸੇ, ਪਰਸੈਂਟ ਜੱਸੇ ਵੀ ਰੋਜ਼ ਦੇ ਧਰਨੇ ਕਿੰਨੇ ਲੱਗਦੇ ਰਹੇ ਪੰਜਾਬ 'ਚ। ਸੱਠ ਸੱਤਰ ਧਰਨੇ ਤਾਂ ਰੋਜ਼ ਲੱਗਦੇ ਆ ਪੰਜਾਬ ਵਿੱਚ, ਇੱਕ ਦਿਨ 'ਚ, ਮਹੀਨੇ 'ਚ ਕਿੰਨੇ ਲੱਗ ਗਏ, ਚਾਰ ਸਾਲਾਂ 'ਚ ਕਿੰਨੇ ਲੱਗ ਗਏ? ਇਹਨਾਂ ਨੇ ਸਾਨੂੰ ਲੁੱਟਿਆ। ਗੁਰੂ ਸਾਹਿਬ ਦੀ ਵੱਡੀ ਆਇਡੈਂਟੀਫਿਕੇ ਜਿਹੜੀ ਹੈਗੀ ਸਾਨੂੰ ਤਾਕਤ ਦਿੱਤੀ ਆ ਗੁਰੂ ਸਾਹਿਬ ਨੇ, ਸਾਨੂੰ ਵੱਡੀ ਤਾਕਤ ਦਿੱਤੀ ਆ, ਕਿਰਤ ਕਰੋ ਵੰਡ ਛਕੋ, ਠੀਕ ਆ। ਸਾਨੂੰ ਕਿਰਤ ਕਰਨ ਤੋਂ ਰੋਕ ਰਹੇ ਨੇ ਅੱਜ ਇਹ। ਸਾਡੀ ਬਾਬੇ ਨਾਨਕ ਨੇ ਸਾਨੂੰ ਕਿਰਤ ਕਰਨਾ ਸਿਖਾਇਆ ਨਾ ਜ਼ਮੀਨਾਂ ਤੇ। ਸਾਡੇ ਕਿਸਾਨਾਂ ਨੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਭਗਵੰਤ ਮਾਨ, ਕਿੱਡਾ ਹੰਕਾਰੀ ਹੋ ਗਿਆ, ਇੱਥੇ ਰੁੜਦਾ ਫਿਰਦਾ ਸੀ। ਇਹਦਾ ਫਾਦਰ, ਇਹ ਲੋਕਾਂ ਨੇ ਜਿਨ੍ਹਾਂ ਨੇ ਚੁਣਿਆ ਨਾ ਇਹਨੂੰ, ਸਭ ਤੋਂ ਵੱਡੇ ਦੁਸ਼ਮਣ ਪੰਜਾਬ ਦੇ ਉਹ ਨੇ। ਇਹਦੇ ਫਾਦਰ ਸਾਹਿਬ ਦਾ ਕਿਹਨੂੰ ਨਹੀਂ ਪਤਾ ਸੀ ਵੀ ਸਕੂਲ 'ਚ ਵੀ ਜਾਂਦਾ ਸੀ।
ਹਰ ਹਰ ਇੱਕ ਬੰਦਾ, ਸਾਰੇ ਆ ਜਿੰਨੇ ਵੀ ਨੇੜੇ ਦੇ ਪਿੰਡ ਨੇ, ਸਾਰੇ ਇਹਨਾਂ ਦੀ ਫੈਮਿਲੀ ਬਾਰੇ ਜਾਣਦੇ ਨੇ। ਅੱਜ ਰਾਜਮਾਤਾ ਬਣ ਗਈ, ਅੱਜ ਇਹਦੀ ਭੈਣ ਭੈਣ ਰਾਜਕੁਮਾਰੀ ਬਣ ਗਈ ਆਸਟ੍ਰੇਲੀਆ। ਇਹ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਦੋ ਕੰਮ ਕੀਤੇ ਆ, ਆਪਣੇ ਪਰਿਵਾਰ ਨੂੰ ਸੈੱਟ ਕਰਨਾ ਤੇ ਪੰਜਾਬ ਨੂੰ ਲੁੱਟਣਾ, ਐਮ ਐਲ ਏ ਨੇ, ਮੰਤਰੀਆਂ ਨੇ। ਤੀਜਾ ਕੰਮ ਹੀ ਨਹੀਂ ਕੀਤਾ ਪੰਜਾਬ ਨੇ। ਅੱਜ ਐਡੇ ਐਡੇ ਧਰਨੇ ਕਿਉਂ ਲੱਗ ਰਿਹਾ ਪੰਜਾਬ 'ਚ? ਅੱਜ ਇੱਥੇ ਸੰਗਰੂਰ ਵਿਖੇ ਧਰਨਾ ਲੱਗਿਆ ਜਿਹੜੇ
ਪਰ ਜੇਕਰ ਜਿਵੇਂ ਪਿਛਲੇ ਦਿਨਾਂ 'ਚ ਵੀ ਵੀਡੀਓਜ਼ ਆ ਰਹੀਆਂ, ਜੇ ਤੁਹਾਨੂੰ ਲੱਗਦਾ ਵੀ ਜੇ ਸਰਕਾਰ ਚਾਹੇ ਤਾਂ, ਕਿਉਂਕਿ ਸਰਕਾਰੀ ਤੰਤਰ ਬੜਾ ਵੱਡਾ ਹੁੰਦਾ, ਸਰਕਾਰ ਚਾਹੇ ਤਾਂ ਫਿਰ ਧੱਕੇ ਜੇ ਉਹ ਲੈਣ ਤੇ ਆਈ ਜ਼ਮੀਨਾਂ, ਜਿਵੇਂ ਜਿਸ ਤਰ੍ਹਾਂ ਦੇ ਨਾਲ ਪਾਲਿਸੀ ਲੈ ਰਹੇ, ਫਿਰ ਤਾਂ ਧੱਕੇ ਦੇ ਨਾਲ ਵੀ ਜ਼ਮੀਨਾਂ ਲੈ ਜਾਣਗੇ। ਪਿਛਲੇ ਦਿਨਾਂ 'ਚ ਵੀਡੀਓ ਤਸਵੀਰਾਂ ਜਿਹੜੀਆਂ ਗੁਰਦਾਸਪੁਰ ਦੀ ਸਾਈਡ ਜਾਂ ਕਿੱਥੋਂ ਵੀ ਕਰ ਲਈਏ ਕਿ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ।
ਤੇ ਇਹਦੇ ਸਿੱਟੇ ਕੀ ਨਿਕਲਣਗੇ? ਸਿੱਟੇ ਸੋਚਿਆ? ਮੈਂ ਤਾਂ ਪੰਜਾਬੀਆਂ ਨੂੰ ਕਹਿਤਾ, ਸਿੱਖਾਂ ਨੂੰ ਕਹਿਤਾ, ਜੇ ਜ਼ਮੀਨ ਨੂੰ ਆਪਦੀ ਮਾਂ ਕਹਿੰਦੇ ਹੋ ਤਾਂ ਮਾਂ ਦੀ ਚੁੰਨੀ ਨੂੰ ਹੱਥ ਪਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਸਿੱਖ ਧੱਕੇ ਨਾਲ ਸਾਡੇ ਨਾਲ ਕੀ ਨਹੀਂ ਕਰਦੇ, ਜ਼ਮੀਨਾਂ ਖੋਹ ਲੈਣਗੇ। ਇਹ ਨਸ਼ਿਆਂ, ਯੁੱਧ ਨਸ਼ਿਆਂ ਖਿਲਾਫ ਕਹਿੰਦੇ ਨੇ, ਤੇ ਅੰਮ੍ਰਿਤਪਾਲ ਕਾਸ ਵਾਸਤੇ ਯੁੱਧ ਲੜਦਾ ਸੀ? ਅੰਮ੍ਰਿਤਪਾਲ ਪੰਜਾਬ 'ਚ ਵਹੀਰ ਕੱਤੀ ਸੀ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ੇ ਛੱਡੋ। ਉਹ ਸਾਡਾ ਸਿੰਘ ਡਿਬਰੂਗੜ੍ਹ ਹੈ। ਤੇ ਤੁਸੀਂ ਵੱਡੇ ਚੇਂਜ ਆਉਣਗੇ ਪੰਜਾਬ 'ਚ। ਮੈਂ ਹਮੇਸ਼ਾ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਵੀ ਨਕਾਰਤਾ ਪੰਜਾਬ ਨੇ ਸਾਰਿਆਂ ਨੂੰ, ਅਕਾਲੀ ਦਲ ਨੂੰ ਨਕਾਰਤਾ, ਕਾਂਗਰਸ ਨੂੰ ਨਕਾਰਤਾ, ਆਮ ਆਦਮੀ ਪਾਰਟੀ ਨੂੰ ਨਕਾਰਤਾ। ਹੁਣ ਹੁਣ ਮਹਾਰਾਜਾ ਜਿਹੜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਜਿਹਾ ਰਾਜ ਪ੍ਰਬੰਧ ਖਾਲਸ ਰਾਜ ਦੀ ਅਸੀਂ ਉਡੀਕ ਕਰ ਰਹੇ ਹਾਂ ਵੀ ਖਾਲ ਅਸੀਂ ਜਿਹੜਾ ਅਰਦਾਸਾਂ 'ਚ ਕਹਿੰਦੇ ਹਾਂ ਵੀ ਰਾਜ ਕਰੇਗਾ ਖਾਲਸਾ, ਅਸੀਂ ਜਿਹੜਾ ਕਹਿੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਇਹ ਪੂਰੇ ਹੋਣਗੇ ਵਾਕ। ਸ਼ਾਇਦ ਇਹਨਾਂ ਦੀ ਜਿਹੜੀ ਬੁੱਧੀ ਭ੍ਰਿਸ਼ਟ ਹੋਈ ਆ, ਉਧਰ ਵੱਲ ਜਾ ਰਹੇ ਹਾਂ ਅਸੀਂ, ਖਾਲਸ ਰਾਜ ਵੱਲ, ਜਿੱਥੇ ਏਕੇ ਦਾ ਰਾਜ ਹੋਊ, ਜਿੱਥੇ ਜਾਤ ਪਾਤ ਤੋਂ ਉੱਚਾ ਰਾਜ ਹੋਊ, ਜਿੱਥੇ ਹਰ ਇੱਕ ਨੂੰ ਆਪਦੀ ਗੱਲ ਕਰਨ ਦੀ ਜਿਹੜੀ ਪਾਵਰ ਹੋਵੇ, ਉਹ ਰਾਜ ਹੋਊ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਠੀਕ ਆ, ਅੱਜ ਕਿਸਾਨ ਜਥੇਬੰਦੀਆਂ ਜਿਹੜਾ ਸੰਘਰਸ਼ ਲੜ ਰਹੀਆਂ, ਤੁਹਾਨੂੰ ਤਾਂ ਸਲੂਟ ਕਰਦੇ ਆ। ਪਹਿਲਾਂ ਅੱਜ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਾਬੇ ਆ ਕੇ ਇੱਥੇ ਸੰਘਰਸ਼ਾਂ 'ਚ ਬੈਠੇ ਨੇ। ਪਹਿਲਾਂ ਇਹ ਅਨਪੜ੍ਹ ਕਹਾਏ, ਫਿਰ ਇਹ ਇਹਨਾਂ ਨੇ ਜਿਹੜੀ ਸਾਡੀ ਜ਼ਮੀਨ ਸੀ ਜਿੱਥੇ ਕੁਝ ਹੁੰਦਾ ਨਹੀਂ ਸੀ, ਠੀਕ ਆ, ਮਾਰੂ ਜ਼ਮੀਨ 'ਤੇ ਹਲ ਵਾਹ ਕੇ ਇਹਨਾਂ ਨੇ ਉਪਜਾਊ ਕੀਤੀ, ਹਰਤ ਕ੍ਰਾਂਤੀ ਪੰਜਾਬ 'ਚ ਲਿਆਂਦੀ। ਤੁਹਾਡੇ ਸਿਰ 'ਤੇ ਅਸੀਂ ਪੜ੍ਹ ਲਿਖ ਕੇ ਅੱਜ ਪੰਜਾਬ ਦੇਸ਼ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਤਾਂ ਹਮੇਸ਼ਾ ਸਲੂਟ ਕਰਦੇ ਹਾਂ, ਪਰ ਨੌਜਵਾਨੀ ਨਹੀਂ ਜੁੜ ਰਹੀ ਧਰਨਿਆਂ ਨਾਲ। ਜਿੱਥੇ ਨੌਜਵਾਨ ਵਿਚਾਰ ਨਾ ਆਉਣ, ਨੌਜਵਾਨ ਕਦਰਾਂ ਕੀਮਤਾਂ ਉੱਪਰ ਉੱਠ ਕੇ ਨਾ ਆਉਣ, ਤੇ ਉਹ ਹੌਲੀ ਹੌਲੀ ਚੀਜ਼ਾਂ ਖਤਮ ਹੋ ਜਾਂਦੀਆਂ। ਤਾਂ ਨੌਜਵਾਨਾਂ ਨੂੰ ਜੋੜਨਾ ਵੱਡੀ ਸਮੇਂ ਦੀ ਲੋੜ ਆ, ਕਿਸਾਨ ਯੂਨੀਅਨਾਂ ਨਾਲ, ਹੋਰ ਜਿਹੜੀਆਂ ਸੰਘਰਸ਼ ਕਰ ਰਹੀਆਂ ਉਸ ਚੀਜ਼ਾਂ ਨਾਲ। ਤੇ ਭਗਵੰਤ ਮਾਨ ਨੇ ਬਰਬਾਦ ਕੀਤਾ ਸਿਰਫ ਪੰਜਾਬ।
ਤੇ ਅੱਜ ਜਿਹੜੇ ਕਿਸਾਨ ਸਿਰਫ ਇਹ ਗੱਲ ਕਹਿੰਦੇ ਆ ਨਾ, ਮੈਂ ਮੈਂ ਕਿਸਾਨ ਦਾ ਬੇਟਾ, ਮੈਂ ਜੱਟ ਆ, ਮੈਂ ਕਹਿਣਾ ਵੀ ਤੁਸੀਂ ਇੱਕ ਚੀਜ਼ ਤੇ ਵਿਕ ਗਏ ਵੀ ਰਾਤ ਨੂੰ ਨਹੀਂ ਦਿਨੇ ਸਾਨੂੰ ਲਾਈਟ ਦਿੰਦਾ ਮੋਟਰ ਦੀ। ਆਹ ਕਿਰਦਾਰ ਆ ਸਾਡੇ ਕਿਸਾਨ ਦਾ। ਇਸ ਸਿਰ ਤੇ ਇਹਨੂੰ ਵੋਟਾਂ ਪਾਉਂਗੇ ਨਲਾਇਕ ਰਾਜ ਪ੍ਰਬੰਧ ਨੂੰ? ਸੋ ਸਤਾਈ ਸਤਾਈ ਚ ਨਹੀਂ, ਅੱਜ ਹੀ ਇਹਨਾਂ ਨੂੰ ਪਿੰਡਾਂ ਚ ਵੜਨੋਂ ਰੋਕ, ਅੱਜ ਹੀ ਸਮੇਂ ਦੀ ਮੰਗ ਆ। ਤੇ ਜ਼ਮੀਨ ਜ਼ਮੀਨ ਤਾਂ ਇੱਕ ਇੰਚ ਵੀ ਜੇ ਇੱਕ ਇੰਚ ਸਾਡਾ ਕੋਈ ਦਾਣਾ ਚੱਕ ਕੇ ਲੈ ਜਾਏ ਨਾ ਕਿਸਾਨ, ਤਾਂ ਉਹਦਾ ਗਲ ਲਾਹ ਦਿੰਦਾ, ਤੇ ਤੂੰ ਸਾਰੀ ਜ਼ਮੀਨ ਸਾਡੇ ਹੱਥਿਆਉਣ ਨੂੰ ਫਿਰਦਾ, ਤੇ ਤੇਰਾ ਬਣੂ ਕੀ ਭਗਵੰਤ ਮਾਨ?
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।